ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ video ਨੂੰ ਮਿਸ ਨਾ ਕਰਿਓ ਤੇ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰਿਓ। ਜਦੋਂ ਸੰਗਤ ਜੀ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰੀਦਾ ਤੇ ਆਹ ਜੋ ਤੁਸੀਂ ਸਕਰੀਨ ਦੇ ਉੱਪਰ ਲਿਖੇ ਹੋਏ ਸ਼ਬਦਾਂ ਨੂੰ ਦੇਖ ਰਹੇ ਹੋ, ਗੁਰੂ ਸਾਹਿਬ ਦੀ ਪਾਵਨ ਬਾਣੀ ਵਿੱਚ ਇਹ ਸ਼ਬਦ ਸਾਨੂੰ ਪੜ੍ਹਨ ਨੂੰ ਮਿਲਦੇ ਆ। ਹੁਣ ਨੰਨਾ ਅੱਖਰ ਮੁਕਤਾ, ਇਹਦਾ ਪਾਠ ਕਈ ਸੱਜਣ ਨਾ ਕਰਦੇ ਆ, ਨੰਨੇ ਨੂੰ ਕੰਨੇ ਦੀ ਮਾਤਰਾ ਨਾਲ, ਪਰ ਮੈਂ ਬੇਨਤੀ ਕਰਨਾ ਚਾਹਾਂਗਾ ਇਹਨੂੰ ਖਿਆਲ 'ਚ ਰੱਖੋ, ਜਿੱਥੇ ਨੰਨਾ ਅੱਖਰ ਮੁਕਤਾ ਹੈ ਉੱਥੇ ਮੁਕਤਾ ਹੀ ਪਾਠ ਉਚਾਰਨ ਹੋਏਗਾ। ਜਿੱਦਾਂ ਸੋਚੈ ਸੋਚ ਨ ਹੋਵਈ, ਉੱਥੇ ਨੰਨਾ ਅੱਖਰ ਮੁਕਤ ਹੈ ਤਾਂ ਉੱਥੇ ਨ ਪਾਠ ਉਚਾਰਨ ਕਰਨਾ, ਉਹਨੂੰ ਨਾ ਨਹੀਂ ਪੜ੍ਹਨਾ। ਜਿੱਥੇ ਨਾ ਹੈ ਉੱਥੇ ਮਾਤਰਾ ਵਧੀਕ ਯਾਨੀ ਕਿ ਦੀਰਘ ਮਾਤਰਾ ਗੁਰੂ ਸਾਹਿਬ ਨੇ ਖੁਦ ਲਗਾਈ ਹੋਈ ਆ। ਉੱਥੇ ਜਿੱਥੇ ਨੰਨੇ ਨੂੰ ਕੰਨਾ ਤੇ ਕੰਨੇ ਦੀ ਮਾਤਰਾ ਵੱਡੀ ਆ, ਉੱਥੇ ਹੀ ਇਹਦਾ ਪਾਠ ਉਚਾਰਨ ਕਰਾਂਗੇ ਨਾ। ਫਿਰ ਇੱਕ ਪਾਠ ਆ ਨੰਨਾ ਹਾਹਾ, ਇਹਦਾ ਉਚਾਰਨ ਕਰਾਂਗੇ ਨਹਿ। ਫਿਰ ਇੱਕ ਪਾਠ ਆ ਨਾਹਿਨ, ਨਾਹਿਨ, ਨੰਨੇ ਕੰਨਾ ਹਾਹੇ ਸਿਆਰੀ ਨੰਨਾ, ਨਾਹਿਨ। ਤੋ ਇਹਨਾਂ ਚਾਰਾਂ ਸ਼ਬਦਾਂ ਦਾ ਜਿਹੜਾ ਮੀਨਿੰਗ ਆ ਉਹ ਮੀਨਿੰਗ ਸਮਾਨ ਅਰਥਕ ਆ, ਸਿਮਿਲੈਰਿਟੀ ਵਿੱਚ ਆ। ਇਹ ਚਾਰੇ ਸ਼ਬਦ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਨੈਗੇਟਿਵ ਪੱਖ ਵਿੱਚ ਆਏ ਆ, ਯਾਨੀ ਕਿ ਨਹੀਂ, ਜਿੱਦਾਂ ਅਸੀਂ ਕਹਿੰਦੇ ਨੇ ਨੋ, ਨਹੀਂ, ਉਹਦਾ ਇਹ ਮੀਨਿੰਗ ਬਣੇਗਾ। ਤੋ ਪਾਠ ਨੰਨਾ ਮੁਕਤਾ ਨ, ਫਿਰ ਨਾ, ਫਿਰ ਨਹਿ, ਨਹਿ, ਫਿਰ ਨਾਹਿਨ। ਤੋ ਵੱਧ ਤੋਂ ਵੱਧ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।